ਪਰਿਪੂਰਨ ਪ੍ਰਮਾਤਮਾ ਨੇ ਹਰ ਇੱਕ ਨੂੰ ਰੰਗ, ਰੂਪ, ਸ਼ਕਲ, ਆਵਾਜ਼, ਫਿੰਗਰਪ੍ਰਿੰਟ, ਉਂਗਲੀਆਂ ਦੀ ਛਾਪ ਅਲੱਗ-ਅਲੱਗ ਦਿੱਤੀ ਹੈ। ਇਸ ਤਰ੍ਹਾਂ ਹਰ ਵਕਤ ਦੀ ਆਪਣੀ ਸ਼ੈਲੀ ਹੁੰਦੀ। ਸਤਿਗੁਰੂ ਨੇ ਐਸੀ ਪ੍ਰੇਰਣਾ ਦਿੱਤੀ ਹੈ। ਮੈਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵਿੱਚੋਂ ਕੋਈ ਇੱਕ ਦੋ ਪੰਕਤੀਆਂ ਨੂੰ ਕੇਂਦਰੀ ਖਿਆਲ ਬਣਾ ਕੇ ਉਸ ਦਾ ਵਿਸਤਾਰ, ਉਹਦੀ ਵਿਆਖਿਆ, ਉਹਦਾ ਖੁਲਾਸਾ ਸੰਗਤ ਦੇ ਸਾਹਮਣੇ ਰੱਖਦਾ। ਇਹੀ ਸ਼ੈਲੀ, ਇਹੀ ਢੰਗ। ਇਹਨਾਂ ਦੋ ਪੰਕਤੀਆਂ ਨੂੰ ਆਧਾਰ ਬਣਾਇਆ ਹੈ। ਮੰਨੇ ਮਗ ਨਾ ਚੱਲੇ ਪੰਥ। ਪੰਥ ਦੇ ਅਰਥ ਨੇ ਰਸਤਾ, ਮਾਰਗ। ਪੰਥ ਤੇ ਜੋ ਚੱਲਦਾ ਉਹਨੂੰ ਪੰਥੀ ਕਹਿੰਦੇ ਨੇ। ਹਿੰਦੀ 'ਚ ਯਾਤਰੀ ਕਹਿੰਦੇ ਨੇ, ਪੰਥ ਨੂੰ ਮਾਰਗ ਕਹਿੰਦੇ ਨੇ। ਉਰਦੂ ਫਾਰਸੀ ਦੇ ਵਿੱਚ ਰਾਹੀ ਕਹਿੰਦੇ ਨੇ, ਮਾਰਗ ਪੰਥ ਨੂੰ ਰਾਹ ਕਹਿੰਦੇ ਨੇ। ਰਾਸਤਾ, ਰਾਹ, ਸ਼ਾਰਾ, ਅਰਬੀ ਫਾਰਸੀ ਚ ਇਸ ਤਰ੍ਹਾਂ ਕਹਿੰਦੇ। ਚੱਲਣ ਵਾਲੇ ਨੂੰ ਰਾਹੀ ਕਹਿੰਦੇ ਨੇ, ਯਾਤਰੀ ਕਹਿੰਦੇ ਨੇ, ਪੰਥੀ ਕਹਿੰਦੇ ਨੇ। ਅਗਰ ਕੋਈ ਰਾਹੀ ਹੈ, ਪੰਥੀ ਹੈ, ਯਾਤਰੀ ਹੈ, ਯਾਤਰਾ ਆਰੰਭ ਹੁੰਦੀ ਹੈ ਅਗਿਆਨ ਤੋਂ, ਯਾਤਰਾ ਸਮਾਪਤ ਹੁੰਦੀ ਹੈ ਗਿਆਨ ਤੇ। ਯਾਤਰਾ ਆਰੰਭ ਹੁੰਦੀ ਹੈ ਦੁੱਖ ਤੋਂ, ਸਮਾਪਤ ਹੁੰਦੀ ਹੈ ਮਹਾ ਸੁੱਖ ਤੇ, ਆਨੰਦ ਤੇ। ਮਨੁੱਖ ਨੂੰ ਦੁੱਖ ਨੇ ਚੋਟ ਨਹੀਂ ਮਾਰੀ ਜਾਂ ਕਿਸੇ ਦੇ ਦੁੱਖ ਨੇ ਇਸ ਨੂੰ ਚੋਟ ਨਹੀਂ ਮਾਰੀ, ਚਲੋ ਖੁਦ ਨਹੀਂ ਦੁਖੀ, ਤੇ ਸੰਵੇਦਨਾ ਬੜੀ ਹੈ, ਕਿਸੇ ਦਾ ਦੁੱਖ ਵੀ ਇਸ ਨੂੰ ਦੁੱਖ ਮਹਿਸੂਸ ਹੁੰਦਾ ਹੈ ਔਰ ਉਸ ਨਾਲ ਇਸ ਨੂੰ ਗਿਆਨ ਹੋ ਜਾਂਦਾ ਹੈ ਜਗਤ ਦੁੱਖ ਹੈ। ਅਗਰ ਐਸੇ ਦੁੱਖ ਨੇ ਚੋਟ ਮਾਰੀ ਤਾਂ ਇਹ ਚੱਲ ਪਏਗਾ। ਚੱਲਣਾ ਦੁੱਖ ਤੋਂ ਹੁੰਦਾ ਹੈ, ਪਹੁੰਚਣਾ ਆਨੰਦ ਤੇ ਹੁੰਦਾ ਹੈ। ਚੱਲਣਾ ਤੇ ਮੂਰਖਤਾ ਤੋਂ ਹੁੰਦਾ ਹੈ, ਸਮਾਪਤੀ ਮਹਾਨ ਸਿਆਣਪ ਤੇ ਹੁੰਦੀ ਹੈ। ਆਰੰਭਤਾ ਯਾਤਰਾ ਦੀ ਤੇ ਔਗਣਾਂ ਤੋਂ ਹੋਵੇ। ਜਦ ਵੀ ਕਿਸੇ ਨੇ ਜਿਸ ਦਿਨ ਚੱਲਣਾ ਆਰੰਭ ਕਰਨਾ ਹੈ ਜਾਂ ਕੀਤਾ ਹੋਇਆ ਹੈ, ਔਗਣਾਂ ਤੋਂ ਹੀ ਚੱਲੇਗਾ ਔਰ ਕਿੱਥੋਂ ਚੱਲੇਗਾ? ਗੁਣਾਂ ਦੇ ਸਾਗਰ ਤੇ ਯਾਤਰਾ ਸਮਾਪਤ ਹੁੰਦੀ ਹੈ।
ਚੱਲ ਸਕੇ, ਦੁੱਖ ਇਸ ਨੂੰ ਚੋਟ ਕਰ ਸਕਣ, ਦੁੱਖ ਨੂੰ ਮਹਿਸੂਸ ਕਰ ਸਕੇ। ਮੈਂ ਫਿਰ ਅਰਜ਼ ਕਰਾਂ, ਜਗਤ ਅਗਰ ਸੁਖ ਰੂਪ ਹੈ, ਜੀਵਨ ਅਗਰ ਆਨੰਦ ਰੂਪ ਹੈ, ਤਾਂ ਫਿਰ ਧਰਮ ਦੀ ਕੋਈ ਲੋੜ ਨਹੀਂ, ਫਿਰ ਪਰਮਾਤਮਾ ਦੀ ਕੀ ਲੋੜ ਹੈ? ਕਿਉਂਕਿ ਮਨੁੱਖ ਨੂੰ ਆਨੰਦ ਚਾਹੀਦਾ ਹੈ, ਮਨੁੱਖ ਨੂੰ ਸੁੱਖ ਚਾਹੀਦਾ ਹੈ। ਗੌਰ ਨਾਲ ਕਦੀ ਦੇਖਣਾ, ਮਨੁੱਖ ਨੂੰ ਹੋਰ ਕੁਝ ਵੀ ਨਹੀਂ ਚਾਹੀਦਾ। ਮਨੁੱਖ ਨੂੰ ਪੁੱਤਰ ਨਹੀਂ ਚਾਹੀਦਾ, ਇਸ ਚੱਕਰ 'ਚ ਨਾ ਪੈਣਾ, ਸੁੱਖ ਚਾਹੀਦਾ। ਅਗਰ ਪੁੱਤਰ ਤੋਂ ਦੁੱਖ ਮਿਲਣ ਲੱਗ ਪਏ, ਪੁੱਤਰ ਦੇ ਤਿਆਗਦਿਆਂ ਦੇਰ ਨਹੀਂ ਲੱਗਦੀ, ਉਹਨੂੰ ਘਰੋਂ ਕੱਢਦਿਆਂ ਦੇਰ ਨਹੀਂ ਲੱਗਦੀ, ਉਸ ਨਾਲ ਸੰਬੰਧ ਤੋੜਦਿਆਂ ਦੇਰ ਨਹੀਂ ਲੱਗਦੀ। ਮਨੁੱਖ ਨੂੰ ਭਰਾ ਨਹੀਂ ਚਾਹੀਦਾ, ਮਿੱਤਰ ਨਹੀਂ ਚਾਹੀਦਾ, ਸੁੱਖ ਚਾਹੀਦਾ ਹੈ। ਰੋਜ਼-ਰੋਜ਼ ਮਿੱਤਰ ਤੋਂ ਦੁੱਖ ਮਿਲ ਰਿਹਾ ਹੈ, ਇਹ ਮਿੱਤਰਤਾ ਦੁਸ਼ਮਣੀ 'ਚ ਬਦਲ ਜਾਏਗਾ। ਮਨੁੱਖ ਨੂੰ ਮਿੱਤਰ ਨਹੀਂ ਚਾਹੀਦਾ, ਸੁੱਖ ਚਾਹੀਦਾ। ਮਨੁੱਖ ਨੂੰ ਪਤਨੀ ਨਹੀਂ ਚਾਹੀਦੀ, ਪਤੀ ਨਹੀਂ ਚਾਹੀਦਾ, ਇਹਨੂੰ ਸਹੀ ਕਰਕੇ ਜਾਣਨਾ, ਸੁੱਖ ਚਾਹੀਦਾ। ਪਤੀ ਤੋਂ ਸਿਵਾਏ ਕਲੇਸ਼ ਦੇ ਝੋਲੀ ਦੇ ਚ ਹੋਰ ਕੁਝ ਵੀ ਨਹੀਂ ਪੈ ਰਿਹਾ। ਪਤਨੀ ਤੋਂ ਸਿਵਾਏ ਦੁੱਖਾਂ ਦੇ ਝੋਲੀ ਦੇ ਚ ਹੋਰ ਕੁਝ ਵੀ ਨਹੀਂ ਪੈ ਰਿਹਾ। ਇਹ ਰਿਸ਼ਤਾ ਤਲਾਕ ਹੋ ਜਾਏਗਾ। ਦੁੱਖ ਨਾਲ ਕੌਣ ਸੰਬੰਧ ਜੋੜੇ? ਦੁੱਖ ਨਾਲ ਕੌਣ ਜੀਵੇ? ਦੁੱਖ ਨਾਲ ਕੌਣ ਸੰਬੰਧ ਜੋੜੇ? ਮਨੁੱਖ ਨੂੰ ਸੁੱਖ ਚਾਹੀਦਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨੁੱਖ ਨੂੰ ਇਹ ਜੀਵਨ ਵੀ ਨਹੀਂ ਚਾਹੀਦਾ, ਸੁੱਖ ਚਾਹੀਦਾ ਹੈ। ਅਗਰ ਜੀਵਨ ਅਸਾਧ ਰੋਗ ਬਣ ਗਿਆ, ਮੈਂ ਉਹ ਰੋਗੀ ਦੇਖੇ ਨੇ 9-9, 10-10 ਸਾਲ ਮੰਜੇ ਤੇ ਪਏ ਨੇ, ਬੈੱਡ ਤੇ ਪਏ ਨੇ, ਤੰਦਰੁਸਤ ਹੋਣ ਦੀ ਕੋਈ ਸੰਭਾਵਨਾ ਨਹੀਂ, ਨਿਰਾਸ਼। ਤੇ ਜਦ ਕਦੀ ਮੈਂ ਇਸ ਤਰ੍ਹਾਂ ਦੇ ਮਰੀਜ਼ਾਂ ਕੋਲ ਗਿਆ, ਕਾਰਨ ਵਸ, ਸਮਾਜ ਵਸ, ਇੱਕੋ ਹੀ ਗੱਲ ਉਹਨਾਂ ਨੇ ਮੈਨੂੰ ਆਖੀ, ਗਿਆਨੀ ਜੀ ਅਰਦਾਸ ਕਰੋ, ਹੁਣ ਪ੍ਰਭੂ ਸੰਭਾਲ ਲਵੇ, ਹੁਣ ਨਹੀਂ ਜੀਵਿਆ ਜਾਂਦਾ, ਹੁਣ ਜੀਵਿਆ ਨਹੀਂ ਜਾਂਦਾ। ਹੱਦ ਹੋ ਗਈ। एक मरने पे ही हो जिसकी उम्मीद, ना उम्मीदी उसकी देखा चाहिए। ਵੇਖੋ ਉਸ ਮਨੁੱਖ ਦੀ ਨਿਰਾਸ਼ਾ ਜਿਹਦੀ ਆਸਾ ਸਿਰਫ ਮੌਤ ਹੀ, ਔਰ ਕੁਝ ਵੀ ਨਹੀਂ।
ਇਹ ਜੀਵਨ ਨਹੀਂ ਚਾਹੀਦਾ, ਸੁੱਖ ਚਾਹੀਦਾ। ਪਰ ਜੀਵਨ ਸਿਵਾਏ ਦੁੱਖਾਂ ਦੇ ਹੋਰ ਝੋਲੀ ਦੇ ਵਿੱਚ ਕੁਛ ਨਹੀਂ ਪਾ ਰਿਹਾ, ਤਾਂ ਫਿਰ ਮਨੁੱਖ ਇਸ ਜੀਵਨ ਦੇ ਤਿਆਗਦਿਆਂ ਵੀ ਦੇਰ ਨਹੀਂ ਲਾਉਂਦੇ। ਦੁਨੀਆ 'ਚ ਬਹੁਤ ਸਾਰੇ ਸੁਸਾਈਡ ਵੀ ਕਰ ਲੈਂਦੇ ਨੇ, ਖੁਦਕਸ਼ੀ ਵੀ ਕਰ ਲੈਂਦੇ ਨੇ, ਆਤਮ ਹੱਤਿਆ ਵੀ ਕਰ ਲੈਂਦੇ ਨੇ। ਔਰ ਔਖੇ ਨਾ ਹੋਣਾ, ਮਨੁੱਖ ਨੂੰ ਕੋਈ ਪਰਮਾਤਮਾ ਨਹੀਂ ਚਾਹੀਦਾ, ਸੁੱਖ ਚਾਹੀਦਾ, ਆਨੰਦ ਚਾਹੀਦਾ। ਔਰ ਇਹ ਵੀ ਅਰਜ਼ ਕਰਾਂ, ਪਰਮਾਤਮਾ ਹੈ ਹੀ ਆਨੰਦ ਰੂਪ, ਸੁਖ ਰੂਪ। ਜਿਤਨੇ ਚਿਰ ਤੱਕ ਆਨੰਦ ਨਹੀਂ ਮਿਲਿਆ ਤਾਂ ਸਮਝ ਲੈਣਾ ਪਰਮਾਤਮਾ ਨਹੀਂ ਮਿਲਿਆ। ਜਿਤਨੇ ਚਿਰ ਤੱਕ ਮਹਾਸੁਖ ਨਹੀਂ ਮਿਲਿਆ ਤਾਂ ਸਮਝ ਲਓ ਪਰਮਾਤਮਾ ਨਹੀਂ ਮਿਲਿਆ। ਭਾਵੇਂ ਲੱਖ ਪਾਪੜ ਪਿਆ ਵੇਲੇ, ਭਾਵੇਂ ਬਥੇਰਾ ਆਖੇ ਮੈਨੂੰ ਸੱਚਖੰਡ ਦੇ ਦਰਸ਼ਨ ਹੋ ਗਏ, ਪੂਰਨ ਪੁਰਖ ਦੇ ਦਰਸ਼ਨ ਹੋ ਗਏ, ਮਹਾਰਸ ਦਾ ਮਿਲਣਾ ਹੀ ਪਰਮਾਤਮਾ ਦਾ ਮਿਲਣਾ ਹੈ, ਮਹਾ ਆਨੰਦ ਦਾ ਮਿਲਣਾ ਹੀ ਪਰਮਾਤਮਾ ਦਾ ਮਿਲਣਾ ਹੈ, ਸੁਖ ਦਾ ਮਿਲਣਾ ਹੀ ਪਰਮਾਤਮਾ ਦਾ ਮਿਲਣਾ। ਮਨੁੱਖ ਨੂੰ ਹਰ ਹਾਲਤ ਵਿੱਚ ਸੁੱਖ ਚਾਹੀਦਾ ਹੈ। ਕੋਈ ਤੁਹਾਡੇ ਨਾਲ ਸੰਬੰਧ ਜੋੜਨਾ ਚਾਹੁੰਦਾ ਹੈ, ਬਥੇਰੇ ਜੋੜਨਾ ਚਾਹੁੰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ, ਤੁਹਾਡੇ ਨਾਲ ਕੋਈ ਸੰਬੰਧ ਨਹੀਂ ਜੋੜਨਾ ਚਾਹੁੰਦਾ ਸੁੱਖ ਨਾਲ। ਤੁਹਾਡੇ ਨਾਲ ਸੰਬੰਧ ਜੋੜ ਕੇ ਅਗਰ ਦੁੱਖ ਹੀ ਦੁੱਖ ਮਿਲੇਗਾ, ਰਿਸ਼ਤਾ ਅੱਜ ਹੀ ਟੁੱਟ ਜਾਣਾ ਹੈ। ਇਤੇ ਸੁਖ ਮੈਂ ਆਨ ਮਿਲਤ ਬਹੁ ਬੈਠਤ, ਰਹਿਤ ਚਹੁੰ ਦਿਸ ਘੇਰੇ। ਬੰਦਾ ਭੁਲੇਖੇ ਚ ਕਹਿ ਦਿੰਦਾ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ। ਪੁਰਖਾ ਕੋਈ ਤੇਰਾ ਸਾਥੀ ਨਹੀਂ, ਸਭ ਸੁੱਖ ਦੇ ਸਾਥੀ। ਜਦ ਤੇਰੇ ਕੋਲ ਸਿਵਾਏ ਦੁੱਖਾਂ ਦੇ ਹੋਰ ਕੁਛ ਨਹੀਂ ਹੋਵੇਗਾ, 100 ਆਵਾਜ਼ਾਂ ਮਾਰੇਗਾ, ਇੱਕ ਵੀ ਨੇੜੇ ਨਹੀਂ ਆਏਗਾ। सियाह बख्ती में कब कोई किसी का साथ देता है कि तारीकी में साया भी जुदा इंसान से रहता है। ਅੰਧੇਰੇ ਤੇ ਆਪਣੀ ਛਾਇਆ ਵੀ ਸਾਥ ਨਹੀਂ ਚੱਲਦੀ, ਅੰਧੇਰੇ ਤੇ ਆਪਣੀ ਛਾਇਆ ਵੀ ਸਾਥ ਛੱਡ ਦਿੰਦੀ, ਦੁੱਖ ਦੇ ਚ ਕੌਣ ਨਾਲ ਚੱਲੇ? ਖਿਆਲ ਆਉਂਦਾ ਹੈ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ, ਕੋਈ ਸਾਥੀ ਨਹੀਂ, ਸਭ ਸੁੱਖ ਦੇ ਸਾਥੀ। ਯਾਤਰਾ ਦੁੱਖ ਤੋਂ ਆਰੰਭ ਹੋਵੇਗੀ, ਸੁੱਖ ਤੇ ਸਮਾਪਤ ਹੁੰਦੀ ਹੈ। ਅਗਿਆਨ ਤੋਂ ਆਰੰਭ ਹੋਵੇਗੀ, ਗਿਆਨ ਤੇ ਸਮਾਪਤ ਹੁੰਦੀ ਹੈ। ਅੰਧੇਰੇ ਤੋਂ ਆਰੰਭ ਹੋਵੇਗੀ, ਪ੍ਰਕਾਸ਼ ਤੇ ਸਮਾਪਤ ਹੁੰਦੀ ਹੈ।
ਚੱਲੇਗਾ ਕਿਸ ਤਰ੍ਹਾਂ? ਚੱਲਣ ਦਾ ਮੂਲ ਸਾਧਨ ਕੀ ਹੈ? ਪਹਿਲੇ ਸੁਣਨਾ। ਬਸ ਸਿਰਫ ਸੁਣਨਾ ਨਹੀਂ, ਮੰਨਣਾ। ਸੁਣੀਐ ਮੰਨੀਐ ਮਨ ਕੀਤਾ ਭਾਉ। ਇਹ ਜਿਹੜਾ ਸੁਣ ਕੇ ਮੰਨਣਾ ਹੈ, ਇਹਨੂੰ ਕਹਿੰਦੇ ਨੇ ਭਰੋਸਾ। ਇਹ ਟੁੱਟ ਸਕਦਾ ਹੈ, ਟੁੱਟ ਸਕਦਾ ਹੈ। ਕਿਉਂ? ਮੰਨ ਤੇ ਲਿਆ, ਵੇਖਿਆ ਤੇ ਹੈ ਹੀ ਨਹੀਂ। ਮੰਨ ਤੇ ਲਿਆ, ਜਾਣਿਆ ਤੇ ਹੈ ਨਹੀਂ। ਸੰਸਾਰ ਵਿੱਚ ਅਸੀਂ ਪਹਿਲੇ ਦੇਖਦੇ ਹਾਂ ਤੇ ਫਿਰ ਮੰਨਦੇ ਹਾਂ। ਨਿਰੰਕਾਰ ਦੀ ਦੁਨੀਆ ਇਸ ਤਰ੍ਹਾਂ ਨਹੀਂ ਖੜੀ। ਪਹਿਲੇ ਮੰਨਣਾ ਪੈਂਦਾ, ਫਿਰ ਕਿਧਰੇ ਦਿਖਾਈ ਦਿੰਦਾ। ਇਸ ਵਾਸਤੇ ਮੈਨੂੰ ਕਹਿਣ ਦੇਣਾ, ਪਹਿਲੇ ਕਦਮ ਦੇ ਵਿੱਚ ਧਰਮ ਅੰਧ ਵਿਸ਼ਵਾਸ ਹੈ, ਬਲਾਈਂਡ ਫੇਥ ਹੈ। ਦੇਖਿਆ ਤੇ ਹੈ ਨਹੀਂ, ਮੰਨੋ। ਜਾਣਿਆ ਤੇ ਹੈ ਨਹੀਂ, ਮੰਨੋ। ਇਹ ਅੰਧੇਰੇ 'ਚ ਛਲਾਂਗ ਲਾਣੀ ਪੈਂਦੀ ਹੈ, ਅੰਧੇਰੇ 'ਚ। ਇਹ ਯਾਤਰਾ ਅੰਧੇਰੇ ਤੋਂ ਹੀ ਸ਼ੁਰੂ ਕਰਨੀ ਪੈਂਦੀ ਹੈ। ਇਹ ਯਾਤਰਾ ਦੁੱਖ ਤੋਂ ਹੀ ਸ਼ੁਰੂ ਕਰਨੀ ਹੈ। ਇਹ ਯਾਤਰਾ ਸਿਰਫ ਮੰਨਣਾ ਹੈ, ਮੰਨਣਾ ਹੈ। ਲੇਕਿਨ ਇਹ ਮੰਨਣਾ, ਇਹ ਭਰੋਸਾ ਹਮੇਸ਼ਾ ਖਤਰੇ 'ਚ ਰਹੇਗਾ। ਕੋਈ ਪ੍ਰਬਲ ਨਾਸਤਿਕ ਟੱਕਰ ਗਿਆ, ਕੋਈ ਪ੍ਰਬਲ ਕੁਸੰਗੀ ਟੱਕਰ ਗਿਆ, ਇਹ ਭਰੋਸਾ ਤੋੜ ਕੇ ਰੱਖ ਦੇਗਾ। ਜਾਂ ਕਿਸੇ ਦਿਨ ਪ੍ਰਬਲ ਲੋਭ ਦੀ ਲਹਿਰ ਆ ਗਈ, ਕਿਹੜਾ ਰੱਬ ਵੇਖਦਾ ਪਿਆ, ਐਵੇਂ ਮੰਨ ਬੈਠੇ, ਕਰੋ ਅਨਰਥ ਜਿਹੜਾ ਕਰਨਾ। ਕਿਸੇ ਦਿਨ ਹੰਕਾਰ ਦੀ ਪ੍ਰਬਲ ਲਹਿਰ ਆ ਗਈ, ਜਿਹੜਾ ਕਰਨਾ ਜ਼ੁਲਮ ਕਰ ਲੋ, ਕਿਹੜਾ ਰੱਬ ਦੇਖਦਾ ਪਿਆ। ਕਿਸੇ ਦਿਨ ਕਾਮਨਾ ਦੀ, ਕਾਮ ਦੀ ਪ੍ਰਬਲ ਲਹਿਰ ਆ ਗਈ, ਕਰ ਲੋ ਬਲਾਤਕਾਰ, ਕਿਹੜਾ ਰੱਬ ਦੇਖਦਾ ਪਿਆ। ਇਹ ਭਰੋਸਾ ਕਿਧਰੇ ਕਾਮ ਦੀ ਲਹਿਰ ਤੋੜ ਸਕਦੀ ਹੈ, ਕਿਧਰੇ ਲੋਭ ਦੀ ਲਹਿਰ ਤੋੜ ਸਕਦੀ ਹੈ, ਕਿਧਰੇ ਹੰਕਾਰ ਦੀ ਲਹਿਰ ਤੋੜ ਸਕਦੀ ਹੈ। ਸਿਰਫ ਮੰਨਿਆ, ਵੇਖਿਆ ਨਹੀਂ, ਸਦਾ ਖਤਰੇ 'ਚ ਰਹੇਗਾ। ਕਬੀਰ ਇਸੇ ਨੂੰ ਕਹਿੰਦੇ ਨੇ, ਅਜਹੁ ਸੋ ਨਾਵ ਸਮੁੰਦ ਮੈਂ ਕਿਆ ਜਾਣਾ ਕਿਆ ਹੋਇ। ਭਈ ਅਜੇ ਮੈਂ ਸਮੁੰਦਰ ਦੇ ਵਿੱਚ ਹਾਂ, ਅਜੇ ਮੈਂ ਪਾਰ ਨਹੀਂ ਪਹੁੰਚਿਆ। ਕਹਿ ਨਹੀਂ ਸਕਦਾ ਕਿਹੜੀ ਲਹਿਰ ਮੈਨੂੰ ਡੋਬ ਦੇਵੇ, ਕਹਿ ਨਹੀਂ ਸਕਦਾ, ਅਜੇ ਮੈਂ ਪਾਰ ਨਹੀਂ ਹਾਂ। ਕਬੀਰ ਜੈਸੇ ਸੰਤ ਦੀ, ਭਗਤ ਦੀ ਇਹ ਖੂਬੀ ਆਉਂਦੀ ਹੈ, ਪਾਰ ਪਹੁੰਚ ਕੇ ਕਹਿ ਦਿੰਦੇ ਨੇ ਪਾਰ ਹੋ ਗਿਆ, ਤੇ ਜੇ ਨਹੀਂ ਪਹੁੰਚੇ ਤਾਂ ਕਹਿੰਦੇ ਨੇ ਅਜੇ ਮਝਧਾਰ ਦੇ ਚ। ਇਹ ਖੂਬੀ ਆਉਂਦੀ ਹੈ, ਇਤਨੀ ਤੌਫੀਕ ਆ ਜਾਂਦੀ ਉਹਨਾਂ 'ਚ।